ਬੀਬੀਆਂ ਭੈਣਾਂ ਤੇ ਸਾਰੇ ਹੀ ਪਤਵੰਤੇ ਸੱਜਣੋ, ਸਾਰੀਆਂ ਪਾਰਟੀਆਂ ਤੋਂ ਜੁੜੇ ਲੀਡਰ ਸਾਹਿਬਾਨ, ਅੱਜ ਆਪਾਂ ਨੂੰ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਮਜਬੂਰਨ ਧਰਨੇ ਤੇ ਬੈਠਣਾ ਪੈ ਰਿਹਾ। ਨਾ ਤੁਹਾਡਾ ਜੀ ਕਰਦਾ ਕਿ ਧਰਨੇ ਤੇ ਆਈਏ, ਨਾ ਮੇਰਾ ਜੀ ਕਰਦਾ, ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ, ਉਹ ਸਾਨੂੰ ਵਾਰ-ਵਾਰ ਮਜਬੂਰ ਕਰ ਰਹੀ ਹੈ ਕਿ ਤੁਸੀਂ ਧਰਨੇ ਦਿਓ। ਉਸ ਤੋਂ ਲੋਕ ਤੰਗ ਹੁੰਦੇ, ਸਾਨੂੰ ਵੀ ਦੁਖੀ ਹੈ, ਦੁੱਖ ਹੈ, ਲੇਕਿਨ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਦੀ। ਉਹਨਾਂ ਦਾ ਜ਼ੋਰ ਇਹ ਜ਼ਿਆਦਾ ਲੱਗਿਆ ਵਾ ਵੀ ਧਰਨੇ ਵਿੱਚ ਨਾ ਜਾਓ। ਸਾਰੇ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਹੋਇਆ ਵੀ ਧਰਨੇ ਵਿੱਚ ਨਾ ਜਾਓ। ਐਮਐਲਏ ਨੇ ਵੀ, ਪੁਲਿਸ ਨੇ ਵੀ, ਸਾਰਾ ਪ੍ਰਸ਼ਾਸਨ ਲੱਗਿਆ ਵਾ। ਇੱਥੇ ਤੱਕ ਕਿ ਮੈਨੂੰ ਵੀ ਟੈਲੀਫੋਨ ਆਈ ਜਾਂਦੇ ਕਿ ਜੀ ਤੁਸੀਂ ਧਰਨੇ 'ਚ ਨਾ ਜਾਇਓ ਜੀ, ਅਸੀਂ ਫੜ ਲੈਣਾ ਜੀ। ਮੈਂ ਕਿਹਾ ਫੜ ਲਓ ਬਈ। ਹੁਣ ਕਿਸ ਤਰ੍ਹਾਂ ਰੁਕ ਸਕਦਾ ਕੋਈ? ਯਾਰ ਹਿਰਦੇ ਹੀ ਬਲੂੰਦੜੇ ਗਏ ਆ ਸਾਡੇ, ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਐ। ਜੇ ਹੁਣ ਵੀ ਅਸੀਂ ਘਰ ਬੈਠੇ ਰਹੋਗੇ, ਫੇਰ ਉਹ ਗੁਰੂ ਗੋਬਿੰਦ ਸਿੰਘ ਜੀ ਜਿਹਨੇ ਸਾਨੂੰ ਚਮਕੌਰ ਦੀ ਧਰਤੀ 'ਚ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ, ਫਿਰ ਅਸੀਂ ਉਹਦੇ ਪੁੱਤ ਨਹੀਂ ਹੈ। ਚਮਕੌਰ ਦੀ ਧਰਤੀ ਸਾਨੂੰ ਇਹ ਸਿਖਾਉਂਦੀ ਹੈ, ਵਾਜਾਂ ਮਾਰ ਮਾਰ ਕੇ ਸਿਖਾਉਂਦੀ ਹੈ ਕਿ ਜਿੱਥੇ ਵੀ ਜ਼ੁਲਮ ਹੁੰਦਾ ਹੈ, ਤੁਸੀਂ ਜਾ ਕੇ ਖੜਨਾ ਹੈ, ਤੁਸੀਂ ਉਹਦੀ ਮਦਦ ਕਰਨੀ ਹੈ, ਮਜ਼ਲੂਮ ਦੀ ਮਦਦ ਕਰਨੀ, ਗਰੀਬ ਦੀ ਮਦਦ ਕਰਨੀ। ਔਰ ਅੱਜ ਦੀ ਸਰਕਾਰ ਮੁਗਲਾਂ ਦੀ ਸਰਕਾਰ ਤੇ ਘੱਟ ਨਹੀਂ ਹੈ। ਸਾਡੀ ਬੱਚੀ ਗਰੀਬ ਪਰਿਵਾਰ ਦੀ, ਸਾਡੇ ਆਪਣੇ ਪਰਿਵਾਰ ਦੀ ਹੈ, ਥ੍ਰੀ ਵੀਲਰ 'ਚ ਬਿਠਾ ਕੇ ਲੈ ਗਏ ਔਰ ਬਲਾਤਕਾਰ ਕੀਤਾ। ਹੋਰ ਵੀ ਕੁੜੀ ਸੀਗੀ ਜਿਹੜਾ ਇਹਨਾਂ ਨੇ ਦਬਾ ਲਿਆ, ਲੇਕਿਨ ਇਹ ਇੱਕ ਪਰਿਵਾਰ ਹੈ ਜਿਹੜਾ ਇਹ ਹਿੰਮਤ ਕੀਤੀ ਹੈ ਇਹਨੇ ਆਪਣੇ ਅੰਦਰ ਕਿ ਅਸੀਂ ਜਿਹੜਾ ਸਾਡੇ ਤੇ ਜ਼ੁਲਮ ਹੋਇਆ ਉਹਨੂੰ ਉਜਾਗਰ ਕਰਕੇ ਉਹਦਾ ਬਦਲਾ ਲੈਣਾ, ਉਹਨਾਂ ਬੰਦਿਆਂ ਨੂੰ ਅਸੀਂ ਉਹਦੀ ਸਜ਼ਾ ਦਿਵਾਉਣੀ ਹੈ ਤਾਂ ਕਿ ਉਹ ਅੱਗੇ ਅੱਗੇ ਨਾ ਕਰਨ। ਇੱਥੇ ਬਹੁਤੇ ਬੰਦੇ, ਉਹਨਾਂ ਨੂੰ ਪਤਾ ਹੈ ਕਿ ਇਸੇ ਬੰਦੇ ਦੀ ਇੱਕ ਵੀਡੀਓ ਪਹਿਲਾਂ ਵੀ ਆਈ ਸੀ ਕੁਝ ਦੇਰ, ਉਹ ਇਹਨਾਂ ਨੇ ਪੈਸੇ ਪੂਸੇ ਦੇ ਕੇ ਦਬਾ ਲਈ। ਲੇਕਿਨ ਕਿੰਨਾ ਕੁ ਸਹੀ ਜਾਵਾਂਗੇ?
ਤੁਸੀਂ ਜਿੰਨੇ ਇੱਥੇ ਬੈਠੇ, ਮੈਂ ਤੁਹਾਡੇ ਪੈਰੀਂ ਹੱਥ ਲਾ ਕੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪਰਿਵਾਰ ਦੀ ਸਾਡੇ ਦੀ ਮਦਦ ਵਿੱਚ ਆਏ ਹੋਏ ਹੋ। ਆਪਾਂ ਸਾਰਿਆਂ ਨੂੰ ਨਿਕਲਣਾ ਚਾਹੀਦਾ ਹੈ, ਪਿੰਡਾਂ 'ਚੋਂ ਨਿਕਲਣਾ ਪੈਣਾ। ਜੋ ਵੀ ਜਿਹੜੀ ਕਮੇਟੀ ਇੱਥੇ ਬਣੀ ਹੈ, ਉਹ ਪ੍ਰੋਗਰਾਮ ਦੇਵੇਗੀ, ਅਸੀਂ ਉਹਦੇ ਨਾਲ ਖੜੇ ਹਾਂ। ਸਾਰੀਆਂ ਪਾਰਟੀਆਂ ਖੜੀਆਂ, ਪਾਰਟੀਆਂ ਦਾ ਕੋਈ ਰੋਲ ਨਹੀਂ ਹੈ। ਜੇ ਕੋਈ ਝਾੜੂ ਵਾਲੇ ਵੀ ਆਉਣਾ ਚਾਹੁੰਦੇ, ਸਾਨੂੰ ਕੋਈ ਇਤਰਾਜ਼ ਨਹੀਂ, ਬੈਠੇ ਵੀ ਹੈ ਬਾਈ ਜੀ ਉਰੇ। ਲੇਕਿਨ ਜਿਹੜਾ MLA ਦਾ ਰੋਲ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਪਹਿਲੇ ਦਿਨ ਹੀ ਘਰ ਚਲੇ ਜਾਣਾ ਚਾਹੀਦਾ ਸੀ ਪਰਿਵਾਰ ਦੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਤੱਕ ਨਹੀਂ ਸੁਣਿਆ ਉਹਨਾਂ ਨੇ। ਮੈਨੂੰ ਜ਼ੋਰ ਪਾ ਕੇ ਪਰਚਾ ਦਰਜ ਕਰਾਉਣਾ ਪਿਆ, ਮੈਨੂੰ ਜ਼ੋਰ ਪਾ ਕੇ LOC ਦਰਜ ਕਰਾਉਣੀ ਪਈ ਹੈ, ਬਾਹਰ ਕੱਢਣ ਲੱਗੇ ਸੀ ਉਹਨੂੰ, ਲੇਕਿਨ ਭੱਜਣ ਕੋਈ ਨਹੀਂ ਦੇਣਾ ਅਸੀਂ। ਇਹ ਬਿਲਕੁਲ ਕਲੀਅਰ ਹੈ। ਪੁਲਿਸ ਪ੍ਰਸ਼ਾਸਨ ਸੁਣ ਲਵੇ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ, ਅੱਜ ਤੱਕ ਪੁਲਿਸ ਦਾ ਇਹ ਰਿਕਾਰਡ ਰਿਹਾ ਕਿ ਬੜੇ ਪਰਚੇ 751 ਜਾਂ ਇੱਧਰ ਉੱਧਰ ਦੀ ਮਦਦ ਕਰਤੀ ਹੁੰਦਾ ਰਹਿੰਦਾ ਹੈ, 23, 24 ਤੱਕ ਵੀ ਕਰ ਦਿੰਦੇ। ਕਤਲ ਕੇਸ ਦੇ ਵਿੱਚ ਨਹੀਂ ਹੁੰਦਾ। ਬਲਾਤਕਾਰਾਂ ਦੇ ਵਿੱਚ ਪੁਲਿਸ ਕਦੇ ਕਿਸੇ ਦੀ ਮਦਦ ਨਹੀਂ ਕਰਦੀ ਦੇਖੀ ਮੈਂ, ਸਰਕਾਰ ਕੋਈ ਵੀ ਹੋਵੇ। ਲੇਕਿਨ ਆਹ ਪਹਿਲੀ ਸਰਕਾਰ ਹੈ ਕਿ ਪੂਰੀ ਬਾਹ ਲੱਗੀ ਪਹਿਲਾਂ ਕਿ ਪਰਚਾ ਨਹੀਂ ਹੋਣ ਦੇਣਾ, ਫੇਰ ਬਾਹ ਲੱਗੀ ਵੀ ਹੈ ਕਿ ਅਸੀਂ ਅਰੈਸਟ ਨਹੀਂ ਹੋਣ ਦੇਣਾ, ਪਰਚੇ ਚੋਂ ਕੱਢਣੇ ਆ। ਉਲਟਾ ਝੂਠਾ ਪਾ ਰਹੇ ਕੁੜੀ ਨੂੰ ਔਰ ਪਰਿਵਾਰ ਨੂੰ। ਇਹ ਕਿਸੇ ਤਰ੍ਹਾਂ ਵੀ ਚੱਲਣ ਨਹੀਂ ਦੇਣਾ। ਇਹ ਮੈਂ ਤੁਹਾਨੂੰ ਦੱਸਣ ਆਇਆ ਤੇ ਤੁਹਾਨੂੰ ਬੇਨਤੀ ਕਰਨ ਆਇਆ, ਤੁਹਾਡਾ ਧੰਨਵਾਦ ਕਰਨ ਆਇਆ ਕਿ ਚਾਹੇ ਅੱਧੀ ਰਾਤ ਹੋਵੇ, ਚਾਹੇ ਜਦ ਮਰਜ਼ੀ ਹੋਵੇ, ਆਪਾਂ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਲੜਾਈ ਲੜਨੀ। ਇਹ ਤੁਹਾਡੀ ਲੜਾਈ ਕਰਕੇ ਹੈ ਕਿ ਇੱਥੇ ਤੱਕ ਵੀ ਗੱਲ ਪਹੁੰਚੀ ਵੀ ਹੈ ਕਿ ਪੁਲਿਸ ਉਹਦੇ ਪਿੱਛੇ ਪਈ ਵੀ ਹੈ। ਨਹੀਂ ਕਿਹਨੇ ਫੜਨਾ ਸੀ ਇਹ? MLA ਦਾ ਜ਼ੋਰ ਇੰਨਾ ਹੋਇਆ ਵਾ ਪੰਜਾਬ ਦੇ ਵਿੱਚ। ਅੱਜ ਜੇ ਕੋਈ ਸ਼ਰਾਬ ਦਾ ਸਭ ਤੋਂ ਬੜਾ ਠੇਕੇਦਾਰ ਹੈ ਤਾਂ ਉਹ ਕੇਜਰੀਵਾਲ ਹੈ। ਆ ਜਿਹੜੇ ਭਗਵੰਤ ਮਾਨ ਹੋਣੀ ਹੈ, ਗੱਠੇ ਉਹ ਲੈ ਜਾਂਦੇ, ਇਹਨਾਂ ਨੂੰ ਤਾਂ ਭੁੱਖਾਂ ਹੀ ਮਿਲਦੀਆਂ। ਰੇਤੇ ਬਜਰੀ ਦਾ ਜੇ ਕੋਈ ਸਭ ਤੋਂ ਬੜਾ ਠੇਕੇਦਾਰ ਹੈ ਤਾਂ ਉਹ ਕੇਜਰੀਵਾਲ ਹੈ। ਫਿਰ ਉਹੀ ਗੱਲ ਹੈ ਕਿ ਇਹਨਾਂ ਨੂੰ ਕੁਝ ਨਹੀਂ ਮਿਲਦਾ, ਭੁੱਖਾਂ ਹੀ ਮਿਲਦੀਆਂ। ਤੇ ਪੰਜਾਬ ਸਰਕਾਰ ਨੂੰ ਮਿਲਦਾ ਹੀ ਉੱਕਾ ਕੁਝ ਨਹੀਂ ਰੇਤੇ ਬਜਰੀ 'ਚ। ਪਿਛਲੇ 3 ਸਾਲਾਂ ਦੇ ਵਿੱਚ ਜਿਹੜਾ ਕੇਜਰੀਵਾਲ ਕਹਿ ਰਿਹਾ ਸੀ 50,000 ਲੱਖ ਰੁਪਈਆ ਹਰ ਸਾਲ ਰੇਤੇ ਬਜਰੀ ਤੋਂ ਦੇ ਕਰਾਂਗੇ, 50 ਕਰੋੜ ਰੁਪਈਆ ਵੀ ਨਹੀਂ ਦਿੱਤਾ। 50,000 ਕਰੋੜ ਕਹਿੰਦੇ ਸੀ ਤੇ 50 ਕਰੋੜ ਵੀ ਨਹੀਂ ਦਿੱਤਾ।
ਠੇਕਾ ਹੀ ਨਹੀਂ ਦਿੱਤਾ ਵੀਰਾਂ ਨੇ। ਅੱਜ ਤੱਕ ਪੂਰੇ ਪੰਜਾਬ ਦੀਆਂ ਖੱਡਾਂ ਨਿਲਾਮ ਹੀ ਨਹੀਂ ਕੀਤੀਆਂ ਤੇ ਰੇਤਾ ਸਾਰਿਆਂ ਨੂੰ ਮਿਲ ਰਿਹਾ। ਇਹ ਗੱਲ ਵੱਖਰੀ ਹੈ ਕਿ ਪਹਿਲਾਂ 5.5 ਰੁਪਏ ਮਿਲਦਾ ਸੀ, ਅੱਜ 35 ਰੁਪਏ ਮਿਲ ਰਿਹਾ। ਮਿਲ ਰਿਹਾ ਰੇਤਾ, ਰੇਤਾ ਆ ਵੀ ਰਿਹਾ, ਲੇਕਿਨ ਰੇਤਾ ਨਜਾਇਜ਼ ਆ ਰਿਹਾ ਹੈ। ਉਹਦੇ ਪੈਸੇ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਜਾ ਰਹੇ ਹੈ, ਪੰਜਾਬ ਸਰਕਾਰ ਨੂੰ ਕੋਈ ਪੈਸਾ ਨਹੀਂ ਆ ਰਿਹਾ। ਸ਼ਰਾਬ ਦਾ ਸਾਰਾ ਥੋਕ ਦਾ ਵਪਾਰ, ਮੇਰੇ ਨਾਲ ਕੋਈ ਬਹਿਸ ਕਰ ਲਵੇ, ਕਾਗਜ਼ ਲਿਆਵੇ, ਪੰਜਾਬ ਦਾ ਸਾਰਾ ਥੋਕ ਦਾ ਬਾਜ਼ਾਰ ਕੇਜਰੀਵਾਲ ਦੇ ਪੰਜ ਬੰਦਿਆਂ ਕੋਲ ਹੈ। ਪਹਿਲਾਂ ਪੰਜਾਬ ਦੇ 185 ਬੰਦਿਆਂ ਕੋਲ ਹੁੰਦਾ ਸੀ। ਔਰ ਥੋਕ ਦਾ ਜਿਹੜਾ ਕਮਿਸ਼ਨ ਹੈ, ਉਹ ਤਿੰਨ ਗੁਣਾ ਕਰ ਲਿਆ। ਪਹਿਲਾਂ 9 ਰੁਪਏ ਪੇਟੀ ਹੁੰਦਾ ਸੀ, ਹੁਣ 22 ਰੁਪਏ ਪੇਟੀ ਹੈ। ਤੇ ਸਾਰਾ ਪੰਜਾਬ ਨੂੰ ਲੁੱਟ ਕੇ ਦਿੱਲੀ ਨੂੰ ਲੈ ਕੇ ਜਾ ਰਹੇ। ਸੋ ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਸਾਰਿਆਂ ਨੇ ਸਾਥ ਦੇ ਰਹੇ ਹੋ। ਮੈਂ ਵੀ ਹਮੇਸ਼ਾ ਜਦ ਤੁਸੀਂ ਬੁਲਾਓਗੇ, 18 ਮੈਂਬਰੀ ਤੁਹਾਡੀ ਕਮੇਟੀ ਹੈ, ਪਰਿਵਾਰ ਬਹੁਤ ਚੰਗਾ ਪਰਿਵਾਰ ਹੈ, ਬਹੁਤ ਸ਼ਰੀਫ ਪਰਿਵਾਰ ਹੈ, ਲੇਕਿਨ ਆਪਾਂ ਨੇ ਸਾਰਿਆਂ ਨੇ ਉਹਦੇ ਨਾਲ ਖੜਨਾ, ਤੁਸੀਂ ਖੜੇ ਹੋ। ਸਾਰੀ ਪ੍ਰਬੰਧਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਖੀਰ ਤੱਕ ਲੜਾਈ ਲੜਾਂਗੇ। ਮੈਂ ਪੁਲਿਸ ਨੂੰ ਵਾਰਨ ਕਰਨਾ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੀ ਕਮੇਟੀ ਪ੍ਰੋਗਰਾਮ ਲਿਖੇਗੀ, ਅਸੀਂ ਉਹਦੇ ਨਾਲ ਹੈ। ਇੱਕ ਮੈਂ ਇੰਨੀ ਕੁ ਬੇਨਤੀ ਕਰੂੰਗਾ ਕਿ ਦੂਏ ਤੀਏ ਦਿਨ ਇਹ ਧਰਨਾ ਨਹੀਂ, ਹਫ਼ਤਾ ਕੁ ਤੁਸੀਂ ਜ਼ਰੂਰ ਪੁਲਿਸ ਨੂੰ ਦਿਓ, ਤਾਂ ਕਿ ਆਪਾਂ ਨੇ ਅੱਜ ਆਪਣਾ ਜ਼ੋਰ ਦਿਖਾ ਲਿਆ, ਹਫ਼ਤਾ ਕੁ ਦਿਓ, ਜੇ ਨਹੀਂ ਆਉਂਦੇ ਫੇਰ ਆਪਾਂ ਕਿਹੜੇ ਕਿਤੇ ਚਲੇ ਗਏ ਹੈ। ਔਰ ਅਸੀਂ ਭੱਜਣ ਥੋੜ੍ਹਾ ਦੇਣਾ, ਨਾਲੇ ਕਹਿੰਦੇ ਭਜਾਇਆ ਵਾ ਚੰਗਾ ਮਾਰਨੇ ਨਾਲੋਂ। ਅਜੇ ਭੱਜ ਲੈਣ ਤੋਂ ਥੋੜ੍ਹਾ ਜਿਹਾ, ਕਿਤੇ ਜਾਣ ਨਹੀਂ ਦਿੰਦੇ, ਫਿਕਰ ਨਾ ਕਰੋ। ਪਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦਿੰਦਾ ਕਿ ਜੇ ਤੁਸੀਂ ਨਾ ਫੜਿਆ ਤਾਂ ਅਸੀਂ ਘਰ ਬੈਠਣਾ ਕੋਈ ਨਹੀਂ ਹੈ, ਟਿਕਣਾ ਕੋਈ ਨਹੀਂ ਹੈ। ਤੁਸੀਂ ਕਿਸਾਨਾਂ ਨੂੰ ਸਾਡਿਆਂ ਨੂੰ ਅੰਦਰ ਦਿੱਤਾ ਵਾ ਰਾਤ ਦਾ, ਮੈਂ ਰਾਤ ਥਾਣੇ ਵਿੱਚ ਜਾ ਕੇ ਆਇਆ। ਅੱਜ ਕਿਸਾਨਾਂ ਦੇ ਨਾਲ ਤਰਾਹ ਤਰਾਹ ਕਰੀ ਪਈ ਹੈ, ਕੁੱਟ ਕੁੱਟ ਕੇ ਅੰਦਰ ਸਿੱਟ ਰਹੇ ਹੈ ਤੇ ਕੋਈ ਕਿਸਾਨੀ ਦੀ ਸੁਣਵਾਈ ਨਹੀਂ। ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹੀ ਉਹਨਾਂ ਦਾ ਪਿੱਠੂ ਬਣ ਕੇ ਕਿਸਾਨਾਂ ਨੂੰ ਕੁੱਟ ਰਿਹਾ। ਲੇਕਿਨ ਆਹ ਜਿਹੜਾ ਕੰਮ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਛੇਤੀ ਤੇ ਛੇਤੀ ਸਾਡਾ ਬੰਦਾ ਜਿਹੜਾ ਉਹ ਭੱਜਿਆ, ਜਿਹੜੇ ਦੀ ਸ਼ਹਿ ਹੈ ਇੱਥੇ ਦੇ ਐਮਐਲਏ ਦੀ, ਜਿਹਨੂੰ ਔਰ MP ਦੀ, ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਜਿਹੜਾ ਇਹਨਾਂ ਨੇ ਭਜਾਇਆ ਹੋਇਆ, ਉਸ ਨੂੰ ਫੜ ਕੇ ਅੰਦਰ ਦੇ ਦਿਓ। ਸਾਡੇ ਪਰਿਵਾਰ ਦੇ ਔਰ ਸਾਡੇ ਸੀਨੇ 'ਚ ਇੰਨੀ ਕੁ ਠੰਡ ਪਵੇ ਕਿ ਜਿਹੜੇ ਨੇ ਸਾਡੇ ਨਾਲ ਧੱਕਾ ਕਰਿਆ, ਅੱਜ ਉਹ ਅੰਦਰ ਹੈ। ਨਹੀਂ ਤਾਂ ਸਾਨੂੰ ਕਾਹਨੂੰ ਮਜਬੂਰ ਕਰ ਰਹੇ ਹੋ? ਸਾਨੂੰ ਆਪ ਕੁਝ ਕਰਨਾ ਪਏਗਾ, ਤੁਸੀਂ ਉਹ ਕਰ ਦਿਓ। ਅਸੀਂ ਆਪ ਵੀ ਫਿਰ ਨਹੀਂ ਤਾਂ ਕਰਨਾ ਹੀ ਪਏਗਾ ਸਾਨੂੰ।
ਗੁਰੂ ਸਾਹਿਬ ਨੇ ਇਹ ਸਾਨੂੰ ਸਿਖਾਇਆ ਹੋਇਆ ਹੈ ਕਿ ਜਦ ਤੱਕ ਜੇ ਕੋਈ ਬਸ ਨਾ ਚੱਲੇ ਨਾ, ਫਿਰ ਕਿਰਪਾਨ ਚੱਕਣੀ ਜਾਇਜ਼ ਹੈ। ਗੁਰੂ ਸਾਹਿਬ ਨੇ ਕਿਹਾ ਸੀ ਜੀ, ਅਸੀਂ ਉਹਦੇ ਚੇਲੇ ਹੈ। ਇਸ ਕਰਕੇ ਮੈਂ ਪੁਲਿਸ ਵਾਲਿਆਂ ਨੂੰ ਕਹਿਣਾ ਕਿ ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਹੀ ਸਾਲਾ ਇਹ ਕੌੜਾ ਘੁੱਟ ਭਰਨਾ ਪਵੇ। ਤੁਸੀਂ ਕਰ ਲਓ, ਫੜ ਕੇ ਅੰਦਰ ਦੇ ਦਿਓ ਬੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਪਾਰਟੀਆਂ ਨੇ ਇਸ ਧਰਨੇ ਨੂੰ ਕਾਮਯਾਬ ਬਣਾਇਆ, ਇੱਕ ਬੱਚੀ ਨੂੰ ਇਨਸਾਫ ਦਿਵਾਉਣ ਦਾ ਜਿਹੜਾ ਪਰਿਵਾਰ ਦੀ ਮਦਦ ਕੀਤੀ ਆ। ਉੱਥੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜਾ ਇਹਨਾਂ ਦਾ ਪਰਿਵਾਰ ਆ, ਉਸੇ ਦਿਨ ਤੋਂ ਨਵੀਂ ਜੀ ਸਾਡੇ ਵਿਚਕਾਰ 2 ਦਿਨ ਧਰਨੇ ਦੇ ਵਿੱਚ, 3 ਦਿਨ ਧਰਨੇ ਦੇ ਵਿੱਚ ਚਮਕੌਰ ਸਾਹਿਬ ਹਾਜ਼ਰ ਰਹੇ ਆ। ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਰੁਝੇਵੇਂ ਕੱਢ ਕੇ, ਤੁਸੀਂ ਦੇਖਿਆ ਰਾਤ ਵੀ ਅੱਧੀ ਰਾਤ ਨੂੰ ਲੋਕਾਂ ਦੀ, ਕਿਸਾਨਾਂ ਲਈ ਇਹ ਥਾਣਿਆਂ ਦੇ ਵਿੱਚ ਜਾ ਕੇ ਜਿਹੜਾ ਉਹ ਧੱਕਾਕਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਵਿਰੁੱਧ ਆਵਾਜ਼ ਉਠਾ ਰਹੇ ਆ। ਉਦੋਂ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਸ ਦਿਨ ਤੋਂ ਪਰਿਵਾਰ ਮਿਲਿਆ, ਚੰਨੀ ਸਾਹਿਬ ਨੇ ਐਲਓਸੀ ਜਾਰੀ ਕਰਾਈ, ਸਾਰੀ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਕਿ ਕਿਵੇਂ ਦਰਿੰਦਾ ਇੱਕ ਭੱਜ ਸਕਦਾ ਹੈ। ਚੰਨੀ ਸਾਹਿਬ, ਇਸ ਗੱਲੋਂ ਆਪਾਂ ਇਹਨਾਂ ਦਾ ਬਹੁਤ ਇਲਾਕਾ ਜਿਹੜਾ ਸਾਡਾ ਹਲਕਾ ਚਮਕੌਰ ਸਾਹਿਬ ਆ, ਸਾਰਾ ਜ਼ਿਲ੍ਹਾ ਇਸ ਗੱਲੋਂ ਰਿਣੀ ਹੈ ਕਿ ਇਸ ਜੋ ਇਨਸਾਨ ਸਾਡੇ ਵਿਚਕਾਰ ਬੈਠੇ ਆ, ਇੱਕ ਬੱਚੀ ਲਈ, ਇੱਕ ਛੋਟੀ ਬੱਚੀ ਲਈ ਇਹਨਾਂ ਦੇ ਦਿਲ ਦੇ ਵਿੱਚ ਦਰਦ ਆ। ਅਸੀਂ ਚਾਹੇ ਇਹਨਾਂ ਦੀ ਪਾਰਟੀ ਨਾਲ ਸੰਬੰਧ ਰੱਖਦੇ ਆ, ਪਰ ਚਰਨਜੀਤ ਸਿੰਘ ਚੰਨੀ ਇਸ ਗੱਲੋਂ ਇਹਨਾਂ ਦੀ ਅਸੀਂ ਸਿਫਤ ਵੀ ਕਰਦੇ ਆ ਕਿ ਇਹ ਕਿਸੇ ਗਲਤ ਬੰਦੇ ਦੀ ਮਦਦ ਨਹੀਂ ਕੀਤੀ। ਅਤੇ ਦੂਜੇ ਪਾਸੇ ਆਹ ਤੁਸੀਂ ਆਮ ਆਦਮੀ ਪਾਰਟੀ ਤੁਸੀਂ ਦੇਖੀ ਆ, ਸ਼ਰੇਆਮ ਅੱਜ ਇੱਕ ਮਹੀਨਾ ਤਕਰੀਬਨ ਹੋ ਗਿਆ, ਉਹ ਸ਼ਖਸ ਨੂੰ ਲੁਕਾਉਂਦੇ ਫਿਰਦੇ ਆ। ਪਰ ਤੁਹਾਡਾ ਜਿਹੜਾ ਇਲਾਕਾ ਹੈ।